ਸਤਿ ਸ਼੍ਰੀ ਅਕਾਲ ਜੀ, Truthway English School ਦੇ ਵਿੱਚ ਮੈਂ ਤੁਹਾਡਾ ਸਵਾਗਤ ਕਰਦਾ ਹਾਂ। ਅੱਜ ਤੁਹਾਡੇ ਲਈ ਲੈ ਕੇ ਆਇਆ ਸ਼ਬਦਾਂ ਦੀ ਅਗਲੀ ਵੀਡੀਓ। ਮੈਂ ਤੁਹਾਨੂੰ ਪੁਰਾਣੀਆਂ ਵੀਡੀਓ 'ਚ ਵੀ ਕਿਹਾ ਸੀ ਕਿ ਸ਼ਬਦਾਂ ਦੀ ਕਦੇ ਵੀ ਤੁਹਾਨੂੰ ਕਮੀ ਨਹੀਂ ਆਉਣ ਦੇਵਾਂਗੇ। ਸ਼ਬਦ ਤੁਹਾਨੂੰ ਇਸ ਚੈਨਲ ਤੇ ਫ੍ਰੀ ਆਫ ਕਾਸਟ ਮਿਲਿਆ ਕਰਨਗੇ। ਪਰ ਅਗਰ ਤੁਸੀਂ ਆਪਣੀ ਇੰਗਲਿਸ਼ ਦਾ ਵਧੀਆ ਲੈਵਲ ਬਣਾਉਣਾ ਹੈ, ਤੁਹਾਨੂੰ ਲੱਗਦਾ ਹੈ ਤੁਹਾਨੂੰ ਲਿਖਣ, ਬੋਲਣ, ਪੜ੍ਹਨ ਦੇ ਵਿੱਚ ਪ੍ਰੋਬਲਮ ਆਉਂਦੀ ਹੈ, ਜਾਂ ਤੁਹਾਡੀ ਸਟੱਡੀ ਪੰਜਾਬ ਬੋਰਡ ਦੀ ਹੈ, ਤੁਹਾਡੀ ਕੋਈ ਵੀ ਏਜ ਹੈ, ਤੁਸੀਂ ਹਾਊਸ ਵਾਈਫ ਹੋ, ਕੰਮ ਕਰਦੇ ਹੋ, ਤੁਹਾਡੇ ਕੋਲੇ ਸੈਂਟਰ ਤੇ ਜਾਣ ਦਾ ਟਾਈਮ ਹੈ ਨਹੀਂ, ਮੈਂ ਪਿਛਲੇ ਅੱਠ ਸਾਲ ਤੋਂ ਪੰਜਾਬ ਦੇ ਹਜ਼ਾਰਾਂ ਹੀ ਸਟੂਡੈਂਟ ਨੂੰ ਇਸ ਇੰਸਟੀਚਿਊਟ ਦੇ ਥਰੂ ਟੀਚ ਕਰ ਚੁੱਕਿਆ ਹਾਂ। ਐਂਡ ਅੱਜ ਪੰਜਾਬ ਦੀ ਕੋਈ ਵੀ ਸਿਟੀ, ਵਿਲੇਜ ਇੱਦਾਂ ਦਾ ਹੈ ਨਹੀਂ ਜਿੱਥੇ ਮੇਰੇ ਸਟੂਡੈਂਟ ਨਾ ਹੋਣ। ਸੋ ਅਗਰ ਤੁਸੀਂ ਪ੍ਰੋਪਰ ਅੰਗਰੇਜ਼ੀ ਸਿੱਖਣੀ ਹੈ ਤਾਂ ਤੁਹਾਨੂੰ ਪ੍ਰੋਪਰ ਕੋਰਸ ਜੁਆਇਨ ਕਰਨਾ ਪਏਗਾ। ਮੇਰੇ ਕੋਲ ਸਾਰਾ ਦਿਨ ਕਲਾਸਿਸ ਚੱਲਦੀਆਂ ਨੇ। ਦੋ ਤਰ੍ਹਾਂ ਦੀਆਂ ਕਲਾਸਿਸ ਨੇ, personal class and group class. ਜਿਹੜੇ ਸਟੂਡੈਂਟ ਜ਼ਿਆਦਾ ਅਫੋਰਡ ਨਹੀਂ ਕਰ ਸਕਦੇ, ਬਹੁਤ ਘੱਟ ਫੀਸ ਦੇ ਵਿੱਚ ਉਹਨਾਂ ਨੂੰ ਗਰੁੱਪ ਕਲਾਸ ਦੇ ਵਿੱਚ ਮੈਂ ਟ੍ਰੇਨਿੰਗ ਦਿੰਦਾ, ਐਂਡ ਜਿਨ੍ਹਾਂ ਨੂੰ ਪਰਸਨਲ ਕਲਾਸ ਚਾਹੀਦੀ ਹੈ, ਇੱਕ ਦਿਨ ਦੇ ਵਿੱਚ ਮੇਰੇ ਕੋਲੇ ਬਾਰਾਂ ਬੈਚ ਚੱਲਦੇ ਨੇ। ਸੋ ਤੁਸੀਂ ਪਰਸਨਲ ਕਲਾਸ ਜੁਆਇਨ ਕਰ ਸਕਦੇ ਹੋ, ਸਕਰੀਨ ਤੇ ਆ ਰਹੇ ਨੰਬਰ ਦੇ ਥਰੂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਸੋ ਅੱਜ ਆਪਾਂ ਤੁਹਾਨੂੰ ਸਿਖਾਵਾਂਗੇ ਦਸ ਸ਼ਬਦ। ਇਹ ਸ਼ਬਦਾਂ ਦੀ ਕਲਾਸ ਦਾ ਮੈਂ ਕੋਈ ਚਾਰਜ ਨਹੀਂ ਕਰਦਾ, ਫ੍ਰੀ ਆਫ ਕਾਸਟ ਵੀਹ ਪੱਚੀ ਮਿੰਟ ਲਗਾ ਕੇ ਡੇਲੀ ਆਪਾਂ ਵੀਡੀਓ ਪਾਈ ਦੀ ਹੈ। ਸੋ ਅਗਰ ਤੁਹਾਨੂੰ ਲੱਗੇ ਕਿ ਤੁਸੀਂ ਇਸ ਵੀਡੀਓ ਤੋਂ ਕੁਝ ਸਿੱਖਿਆ ਹੈ ਤਾਂ ਤੁਸੀਂ ਮੇਰਾ ਇੱਕ ਕੰਮ ਜ਼ਰੂਰ ਕਰਨਾ ਹੈ। ਇੱਕ ਵਾਰ ਤੁਹਾਡੇ WhatsApp ਤੇ ਜਿੰਨੇ ਵੀ ਕੰਟੈਕਟ ਨੇ, ਸਾਰਿਆਂ ਨੂੰ ਇਸ ਵੀਡੀਓ ਦਾ ਲਿੰਕ ਸ਼ੇਅਰ ਕਰ ਦਿਓ ਐਂਡ ਸਟੇਟਸ 'ਚ ਪਾ ਦਿਓ। ਮੈਨੂੰ ਪਤਾ ਹੈ ਜ਼ਿਆਦਾਤਰ ਸਟੂਡੈਂਟ ਇਹ ਨਹੀਂ ਕਰਨਗੇ, ਪਰ ਫ੍ਰੀ ਆਫ ਕਾਸਟ ਤੁਹਾਨੂੰ ਸਿਖਾ ਰਹੇ ਹਾਂ, ਸੋ ਤੁਸੀਂ ਮੇਰਾ ਇਹ ਕੰਮ ਜ਼ਰੂਰ ਕਰਿਓ। ਐਂਡ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਤੇ ਕਲਿੱਕ ਕਰ ਲਓ ਤਾਂ ਕਿ ਮੈਂ ਕੋਈ ਵੀ ਵੀਡੀਓ ਅਪਲੋਡ ਕਰਿਆ ਕਰਾਂ, ਤੁਹਾਨੂੰ ਉਹਦਾ ਨੋਟੀਫਿਕੇਸ਼ਨ ਮਿਲ ਜਾਇਆ ਕਰੇ। ਆਓ ਜੀ, ਹੁਣ ਆਪਾਂ ਅੱਜ ਦੀ ਵੀਡੀਓ ਸਟਾਰਟ ਕਰਨ ਲੱਗੇ ਹਾਂ। ਆਪਣਾ ਪਹਿਲਾ ਸ਼ਬਦ ਹੈ ਥੀਫ। ਥੀਫ ਹੁੰਦਾ ਹੈ ਚੋਰ। ਉਸ ਤੋਂ ਬਾਅਦ ਹੈ ਥੈਫਟ। ਥੈਫਟ ਹੁੰਦਾ ਹੈ ਚੋਰੀ। ਉਸ ਤੋਂ ਬਾਅਦ ਹੈ ਸਟੀਲ। ਸਟੀਲ ਹੁੰਦਾ ਚੋਰੀ ਕਰਨਾ। ਹੁਣ ਪਹਿਲਾ ਸ਼ਬਦ ਕੀ ਹੈ? ਪਹਿਲਾ ਚੋਰ ਹੈ, that is a noun. ਅਗਲਾ ਚੋਰੀ ਹੈ, ਇਹ ਵੀ ਨਾਉਨ ਹੈ। ਸਟੀਲ ਹੈ ਜਿਹੜਾ, ਉਹ ਕੀ ਹੈ? ਚੋਰੀ ਕਰਨਾ, that is verb. Steal, stole, stolen. ਜਿਹੜਾ ਚੌਥਾ ਹੈ ਬੜਾ ਇੰਪੋਰਟੈਂਟ ਹੈ, ਸਟੋਲਨ ਬੈਗ। ਇਹ ਸਾਨੂੰ ਸਾਡੇ ਸਰ ਨੇ ਬੜਾ ਵਧੀਆ ਸਮਝਾਇਆ ਸੀਗਾ। ਸਟੋਲਨ ਬੈਗ, ਚੋਰੀ ਹੋਇਆ ਹੋਇਆ ਬੈਗ। ਮੈਂ ਕਹਾਂ ਗ੍ਰੀਨ ਬੈਗ। ਜਿਹੜੀ ਵਰਬ ਦੀ ਤੀਜੀ ਫਾਰਮ ਹੈ ਨਾ, ਉਹ ਐਡਜੈਕਟਿਵ ਦਾ ਕੰਮ ਕਰਦੀ ਹੈ। ਅਗੇਨ ਤੁਹਾਨੂੰ ਪੂਰੀ ਅੰਗਰੇਜ਼ੀ ਸਿੱਖਣ ਲਈ ਕੋਰਸ ਜੁਆਇਨ ਕਰਨਾ ਹੀ ਪਏਗਾ। ਤੁਸੀਂ ਆਪਣੀ ਲਾਈਫ ਦੇ ਆਪਾਂ ਨੂੰ ਦੋ ਮਹੀਨੇ ਦਿਓ, ਅਗਰ ਸਪੀਕਿੰਗ ਦੇ ਵਿੱਚ ਵੀ ਤਿਆਰ ਹੋਣਾ ਤਾਂ ਚਾਰ ਮਹੀਨੇ ਦੇ ਦਿਓ, ਤੁਹਾਡੀ ਅੰਗਰੇਜ਼ੀ ਦੀ ਟੈਨਸ਼ਨ ਬਿਲਕੁਲ ਖਤਮ ਕਰ ਦਾਂਗੇ ਘਰੇ ਬਿਠਾ ਕੇ। ਪਿਛਲੇ ਅੱਠ ਸਾਲ ਤੋਂ ਇਹੀ ਕੰਮ ਕਰ ਰਹੇ ਹਾਂ। ਹਾਂਜੀ, ਸੋ ਸਟੋਲਨ ਬੈਗ, ਚੋਰੀ ਹੋਇਆ ਹੋਇਆ ਬੈਗ। ਓਕੇ ਜੀ।
ਉਸ ਤੋਂ ਬਾਅਦ ਹੈ ਥ੍ਰੈਟ। ਥ੍ਰੈਟ ਹੁੰਦਾ ਧਮਕੀ, ਇਹ ਵੀ ਇੱਕ ਨਾਉਨ ਹੈ। ਥ੍ਰੈਟਨ, ਥ੍ਰੈਟਨ ਹੁੰਦਾ ਧਮਕੀ ਦੇਣਾ। ਕਈ ਵਾਰੀ ਆਪਾਂ ਨੂੰ ਈ ਐਨ ਲੱਗ ਜਾਂਦਾ ਨਾ ਪਿੱਛੇ, ਆਪਾਂ ਨੂੰ ਲੱਗਦਾ ਤੀਜੀ ਫਾਰਮ ਹੈ, ਨਹੀਂ, ਈ ਐਨ ਵਾਲੀਆਂ ਵੀ ਪਹਿਲੀਆਂ ਫਾਰਮ ਹੁੰਦੀਆਂ। ਥ੍ਰੈਟਨ, ਥ੍ਰੈਟਨਡ, ਥ੍ਰੈਟਨਡ, ਧਮਕੀ ਦੇਣਾ, ਠੀਕ ਹੈ। ਨੈਕਸਟ ਹੈ ਵਾਰਨਿੰਗ, ਇਹ ਵੀ ਨਾਉਨ ਹੈ। ਜਿਹਦੇ ਨਾਲ ਆਈਐਨਜੀ ਲੱਗ ਜਾਂਦਾ ਨਾ ਜੀ, ਉਹ ਨਾਉਨ ਬਣ ਜਾਂਦਾ, ਤੇ ਜਿਹਦੇ ਨਾਲ ਈਡੀ ਲੱਗ ਜਾਂਦਾ ਉਹ ਐਡਜੈਕਟਿਵ ਬਣ ਜਾਂਦਾ। ਇਹ ਸਭ ਚੀਜ਼ਾਂ ਕੋਰਸ ਦੇ ਵਿੱਚ ਆਪਾਂ ਸਮਝਾਉਣੇ ਆ ਈਜ਼ੀਲੀ ਪੰਜਾਬੀ ਤਰੀਕੇ ਦੇ ਨਾਲ। ਵਾਰਨਿੰਗ ਹੁੰਦਾ ਚੇਤਾਵਨੀ ਐਂਡ ਵਾਰਨ ਹੁੰਦਾ ਚੇਤਾਵਨੀ ਦੇਣਾ, ਠੀਕ ਹੈ। ਇਹ ਜਿਹਦੇ ਪਿੱਛੇ ਦੇਣਾ, ਹੋਣਾ ਲੱਗੇ, ਉਹ ਵਰਬ ਹੁੰਦੀਆਂ ਨੇ। ਉਸ ਤੋਂ ਬਾਅਦ ਹੈ ਜੀ able to, this is very important, like ਹੋਣਾ, ਲਾਈਕ ਮੈਂ ਕਰ ਸਕਦਾ, I am able to do this, ਮੈਂ ਇਹ ਕਰ ਸਕਦਾ, ਮੈਂ ਇਸ ਕੰਮ ਕਰਨ ਦੇ ਲਾਇਕ ਹਾਂ। I am able to drive the car, ਠੀਕ ਹੈ, ਇਹਦੇ ਨਾਲ ਐਮ ਲੱਗਦਾ ਹੈ। ਲਾਸਟ ਹੈ ਕੈਨ, ਇਹ ਵੀ ਇਹਦੇ ਵਰਗਾ ਹੀ ਹੈ, ਇਹ ਵੀ ਇਹਦਾ ਭਰਾ ਹੀ ਹੈ ਸਮਝੋ। Can, can ਉਹ ਨਹੀਂ ਜਿਹੜਾ ਪਾਣੀ ਵਾਲਾ ਆਪਣੇ ਘਰੇ ਪਿਆ ਹੁੰਦਾ, ਕੈਨ ਹੁੰਦਾ ਸਕਦਾ ਹਾਂ, ਇਹਦਾ ਮਤਲਬ I can do it, ਮੈਂ ਸਕ ਕਰ ਸਕਦਾ ਹਾਂ, ਮੈਂ ਪੜ੍ਹਾ ਸਕਦਾ ਹਾਂ, ਮੈਂ ਸਿਖਾ ਸਕਦਾ ਹਾਂ। ਸੋ ਇਹ ਸੀ ਆਪਣੀ ਅੱਜ ਦੀ ਕਲਾਸ। I hope ਅੱਜ ਦੀ ਕਲਾਸ ਵਿੱਚੋਂ ਤੁਸੀਂ ਬਹੁਤ ਕੁਝ ਲਰਨ ਕੀਤਾ ਹੈ। ਹੁਣ ਤੁਸੀਂ ਮੇਰਾ ਇੱਕ ਕੰਮ ਕਰਨਾ ਹੈ, ਇਸ ਲਿੰਕ ਨੂੰ ਕਾਪੀ ਕਰੋ ਤੇ WhatsApp ਦੇ ਵਿੱਚ ਤੁਹਾਡੇ ਜਿੰਨੇ ਵੀ ਕੰਟੈਕਟ ਨੇ, ਦਸ ਪੰਦਰਾਂ ਮਿੰਟ ਦਾ ਕੰਮ ਹੈ, ਇੱਕ ਇੱਕ ਕੰਟੈਕਟ ਤੱਕ ਮੇਰੀ ਇਹ ਵੀਡੀਓ ਜ਼ਰੂਰ ਪਹੁੰਚਾਓ ਤਾਂ ਕਿ ਮੈਂ ਉਹ ਹਰ ਇੱਕ ਸਟੂਡੈਂਟ ਨੂੰ ਟ੍ਰੇਨਡ ਕਰ ਸਕਾਂ ਇੰਗਲਿਸ਼ ਦੇ ਵਿੱਚ ਜਿਹੜਾ ਅੰਗਰੇਜ਼ੀ ਦੇ ਵਿੱਚ ਵੀਕ ਹੈ। ਆਪਣੀ ਕਲਾਸ ਦੇ ਵਿੱਚ ਏਜ ਦੀ ਕੋਈ ਲਿਮਟ ਨਹੀਂ ਹੁੰਦੀ, ਤੁਸੀਂ ਘਰੇ ਬੈਠ ਕੇ ਅੰਗਰੇਜ਼ੀ ਸਿੱਖ ਸਕਦੇ ਹੋ। ਮੇਰੇ ਕੋਲੇ ਇੱਕ ਦਿਨ ਦੇ ਵਿੱਚ ਬਾਰਾਂ ਬੈਚ ਚੱਲਦੇ ਨੇ। ਜਿਹੜੇ ਫਾਈਨੈਂਸ਼ੀਅਲੀ ਠੀਕ ਠਾਕ ਨੇ ਉਹ ਗਰੁੱਪ ਕਲਾਸ ਜੁਆਇਨ ਕਰ ਸਕਦੇ ਨੇ, ਜਿਹੜੇ ਫਾਈਨੈਂਸ਼ੀਅਲੀ ਚੰਗੇ ਨੇ ਉਹ ਪਰਸਨਲ ਕਲਾਸ ਵੀ ਲੈ ਸਕਦੇ ਨੇ। ਸੋ ਕਲਾਸ ਜੁਆਇਨ ਕਰਨ ਲਈ ਸਕਰੀਨ ਤੇ ਆ ਰਹੇ ਨੰਬਰ ਥਰੂ ਤੁਸੀਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਚੈਨਲ ਜਰੂਰ ਸਬਸਕ੍ਰਾਈਬ ਕਰਕੇ ਜਾਇਓ, ਬੈਲ ਆਈਕਨ ਤੇ ਜਰੂਰ ਕਲਿੱਕ ਕਰਿਓ ਤਾਂ ਕਿ ਮੈਂ ਜਦੋਂ ਵੀ ਕੋਈ ਵੀਡੀਓ ਅਪਲੋਡ ਕਰਾਂ ਤਾਂ ਤੁਹਾਨੂੰ ਇਸ ਦਾ ਲਿੰਕ ਮਿਲ ਜਾਇਆ ਕਰੇ। ਓਕੇ ਜੀ, ਨੈਕਸਟ ਵੀਡੀਓ ਵਿੱਚ ਮਿਲਦੇ ਹਾਂ ਨਵੇਂ ਵਰਡਸ ਦੇ ਨਾਲ। Thank you so much, take care and all the best, good luck.